ਕੀ ਗੱਲਬਾਤ ਹੋਈ ਹੈ? ਧਰਨਾ ਤੁਹਾਡਾ ਕੱਲ ਲੱਗ ਰਿਹਾ ਹੈ।
ਸਾਡੇ ਕੋਲ ਆਏ ਸੀ ਜੀ, ਉਹ ਪੁੱਛਦੇ ਸੀ ਬਿਆਨ ਜਿਹੜੇ ਤੁਸੀਂ ਦਿੱਤੇ ਅੱਗੇ, ਦਰਖਾਸਤ ਦਿੱਤੀ ਆਪਾਂ, ਤੇ ਉਹ ਦਰਖਾਸਤ ਹੀ ਮੈਂ ਕਿਹਾ ਜਿਹੜੀ ਅਸੀਂ ਦਿੱਤੀ ਉਹੋ ਹੀ ਟਾਲੇ ਸਾਡੇ ਜਿਹੜੇ ਨਾਂ ਅਸੀਂ ਦਿੱਤੇ ਨੇ, ਫੌਜਾ ਸਿੰਘ ਸਰਦਾਰੀ ਤੇ ਪੀਆ ਲਾਡੀ, ਤੇ ਉਹੋ ਹੀ ਦੋ ਬੰਦੇ ਤੇ ਪਰਚਾ ਦਰਜ ਕਰੋ ਤੇ ਆਪਣਾ ਧਰਨਾ ਜਿਹੜਾ ਅਸੀਂ ਲਾਵਾਂਗੇ ਸਵੇਰੇ।
ਕਿੰਨੇ ਵਜੇ ਦਾ ਟਾਈਮ ਰੱਖਿਆ ਗਿਆ ਧਰਨੇ ਦਾ ਜੀ?
ਦਸ ਵਜੇ ਦਾ ਜੀ।
ਅਹ ਕੀ ਲੋਕਾਂ ਨੂੰ ਅਪੀਲ ਹੈਗੀ ਹੈ ਇਸ ਧਰਨੇ ਦੇ ਸੰਬੰਧੀ ਪੂਰੇ ਪੰਜਾਬ ਵਾਸੀਆਂ ਨੂੰ?
ਸਾਰੇ ਪੰਜਾਬ ਵਾਸੀਆਂ ਦੇ ਜਿੰਨੇ ਵੀ ਧਰਨੇ ਆਪਣੇ ਤੀਹ ਪੈਂਤੀ ਜਥੇਬੰਦੀਆਂ ਆ ਰਹੀਆਂ ਤੇ ਸਾਰੇ ਧਰਨਾ ਲੱਖੋਕੀ ਬਿਰੇਰਾਮ ਲਾਵਾਂਗੇ ਜੀ।
ਹਲਕਾ ਵਿਧਾਇਕ ਦਾ ਨਾਮ ਹੈ, ਉਹਦੇ ਪੀਏ ਦਾ ਨਾਮ ਹੈ, ਅਹ ਕੀ ਕੁਝ ਹੁਣ ਤੱਕ ਸਾਹਮਣੇ ਆਇਆ?
ਜਿਹੜੀ ਦੇਖੋ, ਜਿਹੜੇ ਪਰਿਵਾਰ ਦੇ ਮੈਂਬਰ ਜਿਹੜੇ ਉਹਨਾਂ ਦੇ ਫਾਦਰ ਹੈਗੇ ਤਰਸੇਮ ਲਾਲ ਜੀ, ਅਸੀਂ ਉਹਨਾਂ ਦੀ ਫੈਮਿਲੀ ਚ ਅੱਜ ਆਏ ਹਾਂ। ਅਹ ਇਹਨਾਂ ਵੱਲੋਂ ਇੱਕ ਦਰਖਾਸਤ ਜਿਹੜੀ ਹੈਗੀ ਉਹ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਨੂੰ ਦਿੱਤੀ ਸੀਗੀ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜਾ ਹੈਗਾ ਇਹਦੀ ਸਿੱਟ ਬਣਾਈ ਹੈ, ਜਿਹਦੇ ਚ ਐਸਪੀ ਹੈੱਡਕੁਆਟਰ, ਐਸਪੀ ਡੀ ਸਾਹਿਬ ਤੇ ਡੀਐਸਪੀ ਡੀ ਸਾਹਿਬ ਦੀ ਜਿਹੜੀ ਇਹ ਸਿੱਟ ਬਣੀ ਹੈ। ਅਸੀਂ ਉਸ ਸਿੱਟ ਦੇ ਜਿਹੜੀ ਬਣੀ ਹੈ, ਅਸੀਂ ਜਿਹੜੇ ਸਿੱਟ ਦੇ ਦੋ ਅਫਸਰ ਹੈਗੇ ਆ, ਐਸਪੀਡੀ ਤੇ ਐਸਪੀ ਹੈੱਡਕੁਆਟਰ, ਅਸੀਂ ਦੋਵੇਂ ਅਫਸਰ ਆਏ ਆ। ਉਹਨਾਂ ਦੇ ਪਰਿਵਾਰ ਨਾਲ ਹੀ ਗੱਲਬਾਤ ਕੀਤੀ ਹੈ। ਪਰਿਵਾਰ ਦਾ ਇਹ ਕਹਿਣਾ ਵੀ ਅਸੀਂ ਜਿਹੜੇ ਬਿਆਨ ਹੈਗੇ ਨੇ ਜਾਂ ਹੋਰ ਵੀ ਜਿਹੜੇ ਡਾਕੂਮੈਂਟ ਦੇਣੇ ਆ, ਉਹ ਅਸੀਂ ਆਪਣੇ ਫੈਮਿਲੀ ਨਾਲ ਸਲਾਹ ਕਰਕੇ ਜਿਹੜਾ ਹੈਗਾ ਉਹ ਦਵਾਂਗੇ ਔਰ ਸਾਨੂੰ ਜਿਹੜਾ ਹੈਗਾ ਐਟ ਪ੍ਰੈਜ਼ੈਂਟ ਸਿੱਟ ਤੇ ਵਿਸ਼ਵਾਸ ਹੈਗਾ, ਜੋ ਸਿੱਟ ਕਰੇਗੀ ਸਾਨੂੰ ਠੀਕ।
ਕੱਲ ਇੱਕ ਪਰਿਵਾਰ ਵੱਲੋਂ ਧਰਨਾ ਲਗਾਉਣ ਦੀ ਗੱਲ ਕਹੀ ਜਾ ਰਹੀ ਹੈਗੀ ਹੈ ਜੀ, ਅਹ ਕੀ ਦੇਖਦੇ ਹੋ?
ਪਰਿਵਾਰ ਦੇ ਮੈਂਬਰ ਅੱਗੇ ਆ ਜਾਓ, ਦੱਸ ਦਿਓ ਯਾਰ ਵੀ ਜਿਹੜਾ ਹੈਗਾ।
ਜਿਹੜੇ ਜਿਹੜੇ ਪਰਿਵਾਰ ਦੇ ਮੈਂਬਰਾਂ ਨਾਲ ਸਾਡੀ ਗੱਲ ਹੋਈ ਹੈ, ਉਹਨਾਂ ਨੇ ਸਾਨੂੰ ਇਸ ਗੱਲ ਦਾ ਜ਼ਿਕਰ ਕੀਤਾ ਹੁਣੇ। ਉਹ ਕਹਿੰਦੇ ਵੀ ਜਿਹੜਾ ਕੱਲ ਅਸੀਂ ਧਰਨਾ ਬਾਰੇ ਉਹ ਗੱਲ ਕਰ ਰਹੇ ਹਾਂ, ਉਹ ਅੱਜ ਤੁਹਾਡੇ ਸਿੱਟ ਦੇ ਆਉਣ ਤੋਂ ਪਹਿਲਾਂ ਇਹ ਗੱਲ ਸੀਗੀ।
ਜਿਹੜਾ ਤੁਹਾਡੇ ਸਾਹਮਣੇ ਪੁਲਿਸ ਸਿੱਟ ਜਿਹੜੀ ਆਈ ਹੈ।
ਜਿਹੜੀ ਬਾਕੀ ਇਹ ਹੈਗੀ ਵੀ ਕੱਲ ਜਿਹੜਾ ਅਸੀਂ ਪ੍ਰੋਗਰਾਮ ਥਾਣੇ ਲੱਖੋਕੀ ਬਰਾਊਨ ਦਾ ਘਿਰਾਓ ਕਰਨ ਦਾ ਲਿਖਿਆ ਸੀ, ਉਹ ਅਸੀਂ ਹੁਣ ਦੁਬਾਰਾ ਉਹਦੇ ਤੇ ਵਿਚਾਰ ਕਰਕੇ ਜਿਹੜਾ ਦੁਬਾਰਾ ਦੱਸਾਂਗੇ ਵੀ ਉਹ ਕਰਨਾ ਕਿ ਨਹੀਂ। Thank you.